ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮੌਜੂਦ ਹਾਂ ਡੀਸੀ ਆਫਿਸ ਦੇ ਬਾਹਰ। ਅਸੀਂ ਤੁਹਾਨੂੰ ਦਿਖਾ ਸਕਦੇ ਹਾਂ, ਇੱਥੇ ਜਗਤਾਰ ਸਿੰਘ ਜੀ ਨੇ, ਜਿਨ੍ਹਾਂ ਨੇ ਨਸ਼ੇ ਦੇ ਉੱਪਰ ਧਰਨਾ ਮਾਰ ਕੇ ਡੀਸੀ ਆਫਿਸ ਦੇ ਬਾਹਰ ਬੈਠੇ ਹੋਏ ਨੇ ਔਰ 3 ਦਿਨ ਤੋਂ ਬੈਠੇ ਹੋਏ ਨੇ। ਇੱਥੇ ਵੱਡੇ ਅਧਿਕਾਰੀ ਰੋਜ਼ ਲੰਘਦੇ ਨੇ, ਪਰ ਉਹਨਾਂ ਦੀ ਹਜੇ ਤੱਕ ਇਹਨਾਂ ਦੇ ਉੱਪਰ ਗੱਲਬਾਤ ਕਰਨ ਵਾਸਤੇ, ਇਹਨਾਂ ਨੂੰ ਕੋਈ ਦਿਲਾਸਾ ਦੇਣ ਵਾਸਤੇ, ਇਹਨਾਂ ਦੀ ਕਾਰਵਾਈ ਕਰਨ ਵਾਸਤੇ ਅਜੇ ਤੱਕ ਇਹਨਾਂ ਕੋਲ ਕੋਈ ਨਹੀਂ ਪਹੁੰਚਿਆ। ਗੱਲਬਾਤ ਕਰਾਂਗੇ ਜਗਤਾਰ ਸਿੰਘ ਦੇ ਨਾਲ। ਉਹਨਾਂ ਨੇ ਜਿਹੜਾ ਨਸ਼ੇ ਦਾ ਮੁੱਦਾ ਚੁੱਕਿਆ ਹੋਇਆ ਤੇ ਉਹਨਾਂ ਨੇ ਐਲੀਗੇਸ਼ਨ ਲਾਏ ਨੇ ਭਿੱਖੀਵਿੰਡ ਜਿਹੜੇ ਆਫੀਸਰ ਨੇ, ਜਿਹੜੇ ਭਿੱਖੀਵਿੰਡ ਦੇ ਥਾਣੇ ਵਾਲੇ ਨੇ, ਕਿ ਉਹਨਾਂ ਨੂੰ ਕੋਲ ਮੈਂ ਦਰਖਾਸਤਾਂ ਦਿੱਤੀਆਂ ਨੇ, ਪਰ ਮੇਰੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਤੁਹਾਨੂੰ ਦਿਖਾ ਸਕਦੇ, ਇੱਕ ਉਹਨਾਂ ਨੇ ਆਪਣੇ ਗਲ ਦੇ ਵਿੱਚ ਜਿਹੜਾ ਮਾਟੋ ਬਣਾ ਕੇ ਪਾਇਆ, "ਕਫਨ ਬੋਲ ਪਿਆ ਨਸ਼ੇ ਨਾਲ, ਪੁੱਤਾਂ ਦੀਆਂ ਦੇਖ ਮੌਤਾਂ।" ਔਰ ਦੂਜੇ ਬੈਨਰ ਦੇ ਉੱਪਰ ਲਿਖਿਆ ਹੋਇਆ ਭਗਵੰਤ ਮਾਨ ਸਾਹਿਬ ਦੀ ਫੋਟੋ ਲਗਾ ਕੇ, ਮੁੱਖ ਮੰਤਰੀ ਦੀ, ਰੰਗਲਾ ਪੰਜਾਬ, ਥੱਲੇ ਲਿਖਿਆ, "ਪੱਕੀ ਬੱਦਲਾਂ ਦੀ ਛਾਂ ਕੋਈ ਨਾ, ਵੇ ਪੁੱਤਰੋ ਹੋਸ਼ ਕਰੋ, ਨਸ਼ਿਆਂ ਦੀ ਮਾਂ ਕੋਈ ਨਾ।" ਔਰ ਦੂਸਰੇ ਪਾਸੇ ਤੇ ਅਸੀਂ ਲਿਖਿਆ ਜੀ ਤੁਹਾਨੂੰ ਤੇ ਲਿਖਿਆ, "ਰੋਂਦੀਆਂ ਨੇ ਮਾਵਾਂ ਲਾਸ਼ਾਂ ਬੁੱਕਲ 'ਚ ਰੱਖ ਕੇ, ਲਾਡਾਂ ਨਾਲ ਪਾਲੇ ਪੁੱਤ ਨਸ਼ਿਆਂ ਨੇ ਡੱਸ ਲਏ।" ਇਹਦੇ ਵਿੱਚ ਕੋਈ ਸ਼ੱਕ ਨਹੀਂ, ਕੋਈ ਦੋ ਰਾਇ ਨਹੀਂ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੇ ਜਿਹੜੀ ਆ ਅੱਤ ਕਰਾਈ ਹੋਈ ਹੈ। ਰੋਜ਼ ਨੌਜਵਾਨਾਂ ਦੀਆਂ ਲਾਸ਼ਾਂ ਜਿਹੜੀਆਂ ਮਾਪਿਆਂ ਦੇ ਮੋਢਿਆਂ ਤੋਂ ਜਿਹੜੀਆਂ ਨੇ ਸਿਵਿਆਂ ਦੇ ਵੱਲ ਜਾਂਦੀਆਂ ਨੇ। ਅਸੀਂ ਗੱਲ ਕਰਾਂਗੇ ਅੱਜ ਭਾਈ ਜਗਤਾਰ ਸਿੰਘ ਜੀ ਹੋਣਾਂ ਨੇ, ਜਿਹੜੇ ਸਿੱਧਵਾਂ ਦੇ ਧਰਨਾ ਮਾਰ ਕੇ ਬੈਠੇ ਨੇ, ਕਿ ਉਹਨਾਂ ਦਾ ਕੀ ਕਹਿਣਾ ਆ। ਮਿਲਦੇ ਆ ਜੀ ਆਪਾਂ ਭਾਈ ਸਾਹਿਬ ਨੂੰ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪਾਸ਼ੋ।
ਕਦੋਂ ਤੋਂ ਤੁਸੀਂ ਜਿਹੜਾ ਇਸ ਜਗ੍ਹਾ ਤੇ ਧਰਨਾ ਤੇ ਬੈਠੇ ਹੋਏ ਹੋ ਜੀ?
ਮੈਨੂੰ 3 ਦਿਨ ਹੋ ਗਏ ਜੀ। ਤੇ 9 ਤਰੀਕ 10 ਤੇ ਅੱਜ 11 ਹੋ ਗਈ ਆ ਜੀ।
ਤੁਸੀਂ ਜਿਹੜਾ ਮੁੱਦਾ ਤੁਹਾਡਾ ਜਿਹੜਾ ਨਸ਼ਿਆਂ ਦਾ, ਇਹਦੇ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੈਂ ਇਹੋ ਹੀ ਮੰਗ ਕਰਦਾ ਆ, ਪੰਜਾਬ ਨੂੰ ਲੈ ਡੁੱਬਣਗੇ ਨਸ਼ੇ। ਪੰਜਾਬ ਦਾ ਛੇਵਾਂ ਦਰਿਆ ਬਣ ਗਏ ਜੇ ਨਸ਼ੇ। ਨੌਜਵਾਨ ਵਰਗ ਦਾ ਵੱਡਾ ਹਿੱਸਾ ਅੱਜ ਨਸ਼ਿਆਂ ਦਾ ਆਦੀ ਹੋ ਚੁੱਕਾ। ਨਵੀਂ ਪੀੜ੍ਹੀ ਜਿਹੜੀ ਆ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਬੱਸ ਅੱਡੇ, ਸ਼ਹਿਰਾਂ ਦੇ ਗਲੀਆਂ ਤੇ ਨਾਲੀਆਂ ਦੇ ਵਿੱਚ ਡਿੱਗਦੀ ਫਿਰਦੀ ਆ। ਚਿੱਟੇ ਚਾਦਰੇ ਜ਼ਮੀਨਾਂ ਗਹਿਣੇ, ਪੁੱਤ ਸਰਦਾਰਾਂ ਦੇ ਵੱਡਿਆਂ ਘਰਾਂ ਦੇ ਕਾਕੇ, ਨਸ਼ਿਆਂ ਦੀ ਪ੍ਰਾਪਤੀ ਦੀ ਖਾਤਰ ਮੈਂ ਮੋਟਰਸਾਈਕਲ ਗਹਿਣੇ ਰੱਖਦੇ ਵੇਖੇ।
ਜੇ ਆਪਾਂ ਵੱਡਿਆਂ ਘਰਾਂ ਦੀ ਗੱਲ ਕਰ ਲਈਏ ਸਰਦਾਰ ਜਗਤਾਰ ਸਿੰਘ ਜੀ, ਕੱਲ੍ਹ ਹੀ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਸਾਡੇ ਕੈਬਨਿਟ ਮੰਤਰੀ, ਸਾਬਕਾ ਮੰਤਰੀ ਅਕਾਲੀ ਦਲ ਦੇ ਸਨ, ਉਹਨਾਂ ਦਾ ਪੁੱਤਰ ਜਿਹੜਾ ਹਿਮਾਚਲ ਦੇ ਵਿੱਚ ਨਸ਼ਾ ਕਰਦਾ ਫੜਿਆ ਗਿਆ ਔਰ ਤਿੰਨ ਨੌਜਵਾਨ ਔਰ ਇੱਕ ਲੜਕੀ ਦੇ ਨਾਲ। ਉਹ ਵੀ ਤਾਂ ਵੱਡਿਆਂ ਘਰਾਂ ਦਾ ਕਾਕਾ ਸੀ, ਜਾਂ ਅਸੀਂ ਕਹਿ ਸਕਦੇ ਹਾਂ ਸਰਕਾਰ ਦੇ ਨੁਮਾਇੰਦਿਆਂ ਦਾ ਪੁੱਤਰ ਸੀ।
ਮੇਰੀ ਤੇ ਇਹੋ ਹੀ ਬੇਨਤੀ ਆ ਜੀ, ਇਹਨਾਂ ਸਰਕਾਰਾਂ ਨੇ ਨਸ਼ੇ ਲਾਏ ਆ, ਜੜ੍ਹਾਂ ਇਹਨਾਂ ਨੇ ਲਾਈਆਂ ਆ, ਤੇ ਹੌਲੀ ਹੌਲੀ ਮੁੜ ਕੇ ਪਾਣੀ ਕਾਂਗਰਸ ਨੇ ਪਾਤਾ ਤੇ ਪੌਦੇ ਵੱਡੇ ਹੋ ਗਏ ਆ, ਤੇ ਹੁਣ ਜਿਹੜਾ ਫਲ ਆ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਖਾਣ ਡਈ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤਕਰੀਬਨ 2 ਸਾਲ ਸੱਤਾ ਦੇ ਵਿੱਚ ਆਇਆ ਹੋਇਆ, ਉਸ ਤੋਂ ਪਹਿਲਾਂ ਵੀ ਨਸ਼ਾ ਸੀ। ਕੋਈ ਨਸ਼ੇ ਦੇ ਉੱਪਰ ਜੇ ਗੱਲ ਕਰ ਲਈਏ, ਸਰਕਾਰ ਨੇ ਬਹੁਤ ਵੱਡੇ ਕਦਮ ਚੁੱਕੇ ਨੇ, ਪ੍ਰਸ਼ਾਸਨ ਨੇ, ਕਿ ਵੱਡੇ ਵੱਡੇ ਤਸਕਰ ਨੇ ਜਿਹੜੇ ਕਿਲੋਆਂ ਦੇ ਹਿਸਾਬ ਦੇ ਨਾਲ ਨਹੀਂ, ਕੁਇੰਟਲਾਂ ਦੇ ਹਿਸਾਬ ਨਾਲ ਨਸ਼ੇ ਪੰਜਾਬ ਦੀ ਪੁਲਿਸ ਨੇ ਜਦੋਂ ਦੀ ਮਾਨ ਸਰਕਾਰ ਆਈ ਉਹਨਾਂ ਫੜੇ ਵੀ ਹੈਗੇ ਨੇ।
ਫੜੇ ਤੇ ਹੈਗੇ ਆ, ਪਰ ਜਿਹੜੇ ਇਹਦੀ ਜੜ੍ਹ ਤੱਕ ਨਹੀਂ ਜਾਂਦੇ। ਜਿਹੜੇ ਪੱਤੇ ਆ ਨਾ ਪੱਤੇ, ਪੱਤਿਆਂ ਤੇ ਸਪਰੇਅ ਕਰ ਦਿੰਦੇ ਆ, ਪੱਤੇ ਸੁੱਕ ਜਾਣ, ਜੜ੍ਹ ਤੱਕ ਨਹੀਂ ਜਾਂਦੇ। ਜਿਹੜੇ ਬੰਦੇ ਤੋਂ ਮੰਨ ਲਓ 5 ਗ੍ਰਾਮ ਫੜੀ ਗਈ, 4 ਗ੍ਰਾਮ ਫੜੀ ਗਈ, 2 ਗ੍ਰਾਮ, ਇਹ ਕਰਦੇ ਜਿਸ ਤਰ੍ਹਾਂ ਕਹਿੰਦੇ ਫੂਹੀ ਫੂਹੀ ਤਲਾਅ ਭਰ ਜਾਂਦਾ ਆ। ਜਦੋਂ 2 ਗ੍ਰਾਮ, 5 ਗ੍ਰਾਮ ਫੜਦੇ, ਉਹਨੂੰ ਪੁੱਛੇ ਵੀ ਇਹ ਲਈ ਤੇ ਤੂੰ ਕਿੱਥੋਂ ਲਈ ਆ, ਤੇ ਉਹਦੀ ਜੜ੍ਹ ਤੱਕ ਜਾਵੇ, ਜੜ੍ਹ ਤੱਕ ਜਾਇਆ ਨਹੀਂ ਜਾਂਦਾ। ਇਹ ਜਿਹੜੇ ਪੁਲਿਸ ਪ੍ਰਸ਼ਾਸਨ ਜਿਹੜਾ ਆ, ਪੰਜਾਬ ਸਰਕਾਰ ਤੇ ਨਸ਼ਾ ਤਸਕਰ, ਇਹ ਇਕੱਠੇ ਤਿੰਨੇ ਜੁਆਇੰਟ ਆ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਰਕਾਰ ਬਣਾਉਣੀ ਸੀ, ਉਦੋਂ ਕਹਿੰਦਾ ਸੀਗਾ ਵੀ ਅਸੀਂ 2 ਮਹੀਨਿਆਂ 'ਚ ਜਿਹੜਾ ਨਸ਼ਾ ਚਿੱਟਾ ਪੰਜਾਬ 'ਚੋਂ ਬੰਦ ਕਰ ਦਾਂਗੇ, ਤੇ 2 ਸਾਲ ਲੰਘ ਗਏ ਤੇ ਤੀਜਾ ਜਾਣ ਡਿਆ ਆ। ਤੇ ਮੈਨੂੰ ਇਹ ਦੱਸਣ ਮੁੱਖ ਮੰਤਰੀ ਸਾਹਿਬ ਵੀ ਦੱਸੋ ਕਿੰਨਾ ਕੁ ਨਸ਼ਾ ਜਿਹੜਾ ਬੰਦ ਕਰਤਾ। ਰੋਜ਼ ਪੰਜਾਬ ਦੇ ਵਿੱਚ ਨਸ਼ਿਆਂ ਦੇ ਨਾਲ ਮੌਤਾਂ ਹੋਣ ਡੀਆਂ ਆ, ਘਰਾਂ ਦੇ ਘਰ ਜਿਹੜੇ ਉਹ ਖਾਲੀ ਹੋ ਗਏ ਆ। ਆਹ ਚੋਹਲੇ ਲਾਗੇ ਆ, ਪਿੱਛੇ ਗਰਮੀਆਂ 'ਚ ਇੱਕ ਖਬਰ ਆਈ ਆ, ਚਿੱਟੇ ਦੇ ਨਾਲ ਇੱਕ ਮੌਤ ਹੋ ਗਈ, ਦੂਜਾ ਭਰਾ ਉਹਦਾ ਗੁਜਰਾਤ ਦੇ ਵਿੱਚ ਸੀਗਾ, ਅਜੇ ਭੋਗ ਨਹੀਂ ਪਿਆ ਤੇ ਦੂਜੇ ਦੀ ਵੀ ਆ ਕੇ ਚਿੱਟੇ ਦੇ ਨਾਲ ਮੌਤ ਹੋ ਗਈ। ਜਿਹੜੇ ਘਰਾਂ ਦੇ ਦੋ ਦੋ, ਦੋ ਦੋ ਮਰ ਗਏ, ਕਈਆਂ ਦਾ ਇੱਕ ਇੱਕ ਜਿਹੜਾ ਬੱਚਾ ਉਹ ਵੀ ਘਰਾਂ ਦੇ ਚਿਰਾਗ ਬੁਝ ਗਏ ਆ। ਤੇ ਨਸ਼ੇ ਦੇ ਨਾਲ ਪੰਜਾਬ ਦਾ ਜਿਹੜਾ ਬੇੜਾ ਉਹ ਗਰਕ ਹੋਣ ਡਿਆ ਆ। ਇਹਨਾਂ ਮੌਤਾਂ ਦੀ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਆ। ਚਿੱਟੇ ਨੂੰ ਜੇ ਇਹਨਾਂ ਵਾਅਦੇ ਕੀਤੇ, ਕਿਉਂ ਨਹੀਂ ਚਿੱਟੇ ਨੂੰ ਕਾਬੂ ਕੀਤਾ ਜਾਂਦਾ?
ਜੇ ਆਪਾਂ ਚਿੱਟੇ ਦੀ ਗੱਲ ਕਰ ਲਈਏ ਤੇ ਆਪਾਂ ਦੇਖ ਸਕਦੇ ਹਾਂ ਕਿ ਸਰਕਾਰ ਤੇ ਬਹੁਤ ਜੱਦੋ-ਜਹਿਦ ਕਰ ਰਹੀ ਹੈ ਕਿ ਚਿੱਟੇ ਦੇ ਉੱਤੇ ਕੰਟਰੋਲ ਕੀਤਾ ਜਾਵੇ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਪਰਿਵਾਰ ਦੇ ਵਿੱਚ ਵੀ ਕੋਈ ਨਸ਼ਾ ਦਾ, ਚਿੱਟੇ ਦਾ ਆਦੀ ਹੈਗਾ ਜੀ?
ਇਹ ਚਿੱਟੇ ਦਾ ਆਦੀ ਮਾੜੀ ਸੁਸਾਇਟੀ 'ਚ ਬਹਿ ਕੇ ਮੇਰੇ ਵੀ ਦੋ ਲੜਕੇ ਜਿਹੜੇ ਆ ਚਿੱਟੇ ਦੀ ਦਲਦਲ ਦੇ ਵਿੱਚ ਫਸ ਗਏ ਆ, ਤੇ ਜਿਨ੍ਹਾਂ ਨੇ ਕੀਮਤੀ ਸਮਾਨ ਲੱਖਾਂ ਰੁਪਈਆਂ ਦਾ ਮੇਰਾ ਜਿਹੜਾ ਉਹ ਵੇਚ ਘੱਤਿਆ ਤੇ ਨਸ਼ੇ ਦੇ ਰਾਹ ਉਹਨਾਂ ਨੇ ਲੰਘਾ ਘੱਤਿਆ ਜੀ।
ਤੁਸੀਂ ਕਿੰਨ੍ਹਾਂ ਕਿੰਨ੍ਹਾਂ ਅਫਸਰਾਂ ਤੱਕ ਆਪਣੀ ਪਹੁੰਚ ਕੀਤੀ ਹੈ ਨਸ਼ੇ ਦੇ ਸਬੰਧ ਨੂੰ, ਨਸ਼ੇ ਨੂੰ ਰੋਕਣ ਵਾਸਤੇ ਜੀ?
ਮੈਂ ਜੀ ਇੱਥੇ ਐਸਐਸਪੀ ਸਾਹਿਬ ਕੋਲ ਵੀ ਕਈ ਵਾਰ ਆਇਆ, ਕਈ ਬਦਲ ਗਏ, ਕਈ ਚਲੇ ਗਏ। ਡੀਐਸਪੀ ਸਾਹਿਬ ਭਿੱਖੀਵਿੰਡ ਕੋਲ ਵੀ ਗਏ ਆ, ਬੋਧ ਕੁਮਾਰ ਐਸਐਚਓ ਭਿੱਖੀਵਿੰਡ, ਉਹਦੇ ਕੋਲ ਵੀ ਗਿਆ, ਬੜਿਆਂ ਪੁਲਿਸ ਅਫਸਰਾਂ ਕੋਲ ਗਏ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਚਲੋ ਐਸਐਸਪੀ ਸਾਹਿਬ ਮਾਰਕ ਕਰ ਦਿੰਦੇ ਜਿਹੜਾ ਉਹਨਾਂ ਦਾ ਕੰਮ ਆ। ਅੱਗੇ ਜਾ ਕੇ ਦਰਖਾਸਤ ਭਿੱਖੀਵਿੰਡ ਜਦੋਂ ਚੱਲ ਜਾਂਦੀ, ਉਦੋਂ ਪਤਾ ਨਹੀਂ ਕਿਹੜੇ ਖੂਹ 'ਚ ਡਿੱਗ ਪੈਂਦੀ ਆ। ਉੱਥੋਂ ਜਾ ਕੇ ਦਰਖਾਸਤ ਨਾ ਤਾਂ ਮੇਰਾ ਕੋਈ ਬਿਆਨ ਲਿਆ ਜਾਂਦਾ ਆ ਤੇ ਨਾ ਹੀ ਮੁੜ ਕੇ ਉਹਦੇ ਤੇ ਕਾਰਵਾਈ ਹੁੰਦੀ। ਮੈਨੂੰ ਨਹੀਂ ਪਤਾ ਵੀ ਉਹ ਦਰਖਾਸਤ ਕਿਹੜੇ ਡੱਬੇ 'ਚ ਬੰਦ ਕਰ ਦਿੰਦੇ ਆ।
ਕੀ ਕਹਿਣਾ ਚਾਹੁੰਦੇ, ਕੀ ਮੰਗ ਹੈ ਤੁਹਾਡੀ ਸਰਕਾਰ ਕੋਲੋਂ ਨਸ਼ੇ ਦੇ ਉੱਪਰ, ਜਿਹੜੇ ਆ ਨਸ਼ਾ ਜਿਹੜਾ ਸ਼ਰੇਆਮ, ਜੇ ਤੁਸੀਂ ਕਹਿੰਦੇ ਹੋ, ਤੁਸੀਂ ਪੁਲਿਸ ਪ੍ਰਸ਼ਾਸਨ ਤੇ ਦੋਸ਼ ਲਾ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਤੇ ਤਸਕਰਾਂ ਦੀ ਮਿਲੀ ਭੁਗਤ ਆ, ਤਾਂ ਹੀ ਨਸ਼ੇ ਵਿਕ ਰਹੇ ਆ।
ਮੈਂ ਇਹੋ ਹੀ ਦੋਸ਼ ਲਾ ਰਿਹਾ ਵੀ ਪੁਲਿਸ ਪ੍ਰਸ਼ਾਸਨ ਮੀਟਿੰਗਾਂ, ਪਬਲਿਕ ਮੀਟਿੰਗਾਂ ਕਰਦਾ, ਪਿੰਡਾਂ ਦੇ ਵਿੱਚ ਸੈਮੀਨਾਰ ਕਰਦਾ ਆ ਵੀ ਜੇ ਕੋਈ ਨਸ਼ਾ ਵੇਚਦਾ ਏ ਸਾਨੂੰ ਦੱਸੋ, ਨਾਂ ਗੁਪਤ ਰੱਖਿਆ ਜਾਊਗਾ। ਤੇ ਮੈਂ ਸ਼ਰੇਆਮ ਦੱਸਣ ਡਿਆ ਆ ਤੇ ਮੈਨੂੰ ਅੱਗੋਂ ਨਸ਼ਾ ਵੇਚਣ ਵਾਲੇ ਅੱਗੋਂ ਧਮਕੀਆਂ ਦਿੰਦੇ ਆ ਤੇ ਉਹਨਾਂ ਨੂੰ ਇਹ ਜਾ ਕੇ ਦੱਸ ਦਿੰਦੇ ਆ ਮੁਲਾਜ਼ਮ ਵੀ ਜਗਤਾਰ ਸਿੰਘ ਤੁਹਾਡੇ ਨਾਂ ਲੈਂਦਾ ਆ। ਤੇ ਮੇਰੀ ਜੰਗ ਜਿਹੜੀ ਆ ਨਸ਼ੇ ਵਾਲਿਆਂ ਦੇ ਖਿਲਾਫ ਜਾਰੀ ਰਹੂਗੀ, ਬੇਸ਼ੱਕ ਮੈਨੂੰ ਮਾਰਨਾ ਮਾਰ ਦੇਣ, ਮੈਨੂੰ ਕੋਈ ਪਰਵਾਹ ਨਹੀਂ ਗੀ। ਮੇਰੀ ਜੰਗ ਜਿਹੜੀ ਨਸ਼ੇ ਦੇ ਖਿਲਾਫ ਜਾਰੀ ਰਹੂਗੀ।
ਜੇਕਰ ਛੋਟੇ ਜਿਹੜੇ ਬੱਚੇ ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਪੁੜੀਆਂ ਦੇ ਨਾਲ ਨਸ਼ਾ ਕਰਦੇ ਨੇ, ਵੱਡੇ ਤਸਕਰਾਂ ਦੀ ਤੇ ਗੱਲ ਛੱਡੋ, ਤੇ ਸਰਕਾਰ ਵੱਲੋਂ ਵੱਡੇ ਉਪਰਾਲੇ ਕੀਤੇ ਗਏ ਨੇ, ਹਸਪੀਟਲਾਂ ਦੇ ਵਿੱਚ ਉਹਨਾਂ ਦਾ ਇਲਾਜ ਫ੍ਰੀ ਕੀਤਾ ਗਿਆ, ਤਾਂ ਕਿਉਂ ਨਹੀਂ ਲੋਕ, ਮਾਪੇ ਜਿਹੜੇ ਸਰਕਾਰ ਦਾ ਸਾਥ ਦਿੰਦੇ ਕਿ ਉਹ ਬੱਚੇ ਆਪਣਾ ਨਸ਼ਾ ਛੱਡਣ?
ਮੇਰੀ ਨਾ ਇਹ ਤੁਹਾਡੇ ਚੈਨਲ ਦੇ ਥਰੂ ਉਹਨਾਂ ਮਾਪਿਆਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਭਰਾਵੋ, ਹੱਥ ਜੋੜ ਕੇ ਬੇਨਤੀ ਵੀ ਇਹਨਾਂ ਪੁੱਤਾਂ ਖਾਤਰ ਤੁਸੀਂ ਬੀੜ ਬਾਬਾ ਬੁੱਢਾ ਸਾਹਿਬ ਜਾਂਦੇ ਜੇ। ਉਹ ਅਖਾਣ ਪੁਰਾਣੇ ਸਿਆਣੇ ਸੁਣਾਉਂਦੇ ਆ, ਪੁੱਤਾਂ ਖਾਤਰ ਲੋਕੀ ਖੂਹੀ ਪਾਉਂਦੇ ਜਾਲ ਕੁੜੇ, ਪੁੱਤ ਨਹੀਂ ਲੱਭਦੇ ਹੱਟਾਂ ਤੇ, ਤੂੰ ਲੱਭਦੀ ਫਿਰੇ ਬਾਜ਼ਾਰ ਕੁੜੇ। ਇਹ ਪੁੱਤ ਨਹੀਂ ਜੇ ਲੱਭਣੇ ਤੇ ਸਰਕਾਰਾਂ ਜਿਹੜੀਆਂ ਆ ਉਹ 4 ਸਾਲੀ 5 ਸਾਲੀ ਆ ਜਾਣੀਆਂ ਜੇ। ਪੁਰਾਣੀ ਕਹਾਵਤ ਆ, ਆਉਣਾ ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੂੰ ਮੁੜ ਕੇ ਨਹੀਂ ਆਉਣਾ। ਸਰਕਾਰਾਂ 4 ਸਾਲੀ 5 ਸਾਲੀ ਆ ਜਾਣੀਆਂ, ਜਿਹੜੇ ਤੁਹਾਡੇ ਪੁੱਤ ਚਲ ਗਏ ਉਹ ਨਹੀਂ ਜੇ ਆਉਣੇ। ਜਾਗਦੀਆਂ ਜ਼ਮੀਰਾਂ ਵਾਲਿਓ, ਮੇਰਾ ਵੀ ਸਾਥ ਦਿਓ ਤੇ ਆਪਦੇ ਪੁੱਤਾਂ ਦੀ ਖਾਤਰ, ਆਪਦੇ ਪੁੱਤਾਂ ਦਾ ਆਪਦਾ ਜਿਗਰ ਦਾ ਟੋਟਾ ਹੁੰਦੇ ਆ ਪੁੱਤ, ਤੇ ਪੁੱਤਾਂ ਦੀ ਖਾਤਰ ਸਾਥ ਦਿਓ। ਮੈਂ ਇੱਥੇ ਬੈਠਾ ਆ, ਤੁਸੀਂ ਇੰਨੀ ਆ ਕੇ ਕੋਈ ਚਾਰ ਪੰਜ ਮੇਰੇ ਲਾਗੇ ਬਹਿ ਜਾਇਆ ਕਰੋ, ਆਸ਼ੀਰਵਾਦ ਦੇ ਦਿਓ ਵੀ ਤੂੰ ਚੰਗਾ ਕੰਮ ਕਰਦਾ। ਇੱਥੇ ਜਿਹੜੇ ਆਉਂਦੇ ਕਈ ਚੰਗਾ ਕੰਮ ਕਰਦਾ, ਅਗਲੇ ਬਹਿੰਦੇ ਆ, ਸਲੂਟ ਮਾਰਦੇ ਆ, ਆ ਕੇ ਜਾਂਦੇ, ਬਹੁਤ ਵਧੀਆ। ਮੈਂ ਇਕੱਲੇ ਆਪਣੇ ਬੱਚਿਆਂ ਦੀ ਨਹੀਂ ਗੱਲ ਕਰਦਾ, ਮੈਂ ਸਾਰੇ ਪੰਜਾਬ ਦੀ ਗੱਲ ਕਰਦਾ। ਅੱਜ ਜਿਹੜੀਆਂ ਵਿਧਵਾ ਹੋ ਗਈਆਂ ਮੇਰੀਆਂ ਭੈਣਾਂ, ਜਿਹੜੀਆਂ ਮਾਵਾਂ ਦੀਆਂ ਕੁੱਖਾਂ ਖਾਲੀ ਹੋ ਗਈਆਂ, ਜਿਹੜੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ, ਉਹਨਾਂ ਦੀ ਚਲਾਟ ਜਾ ਕੇ ਸੁਣੋ ਤੇ ਤੁਹਾਨੂੰ ਪਤਾ ਲੱਗੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਸੱਥਰ ਵਿਛੇ ਪਏ ਆ, ਕਿਸ ਤਰ੍ਹਾਂ ਸਿਵੇ ਪਲਦੇ ਆ। ਨਸ਼ੇ ਨੇ ਪੰਜਾਬ ਦਾ ਜਿਹੜਾ ਬੇੜਾ ਗਰਕ ਕਰਕੇ ਰੱਖ ਦਿੱਤਾ ਆ। ਜੇ ਇਹੋ ਹੀ ਹਾਲ ਰਿਹਾ ਤੇ ਆਉਂਦੇ ਹੋਰ 2 ਸਾਲਾਂ ਨੂੰ ਜਿਹੜੀ ਜਵਾਨੀ ਖਤਮ ਹੋ ਜਾਊਗੀ। ਪਹਿਲਾਂ ਤੇ ਪੰਜਾਬ ਦੀਆਂ ਸਰਕਾਰਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਜਵਾਨੀ ਦਾ ਉਹ ਘਾਣ ਕੀਤਾ ਜਿਹੜਾ ਰਹੇ ਰੱਬ ਦਾ ਨਾਂ ਹੋਵੇ। ਉਸ ਤੋਂ ਬਾਅਦ ਹੁਣ ਆਹ ਦੂਜੀ ਬਿਮਾਰੀ ਨਸ਼ਿਆਂ ਦੀ ਲੱਗ ਗਈ, ਛੇਵਾਂ ਦਰਿਆ ਨਸ਼ਿਆਂ ਦਾ ਵਗ ਗਿਆ। ਮੇਰੀ ਇਹੋ ਹੀ ਬੇਨਤੀ ਜੇ ਭਰਾਵੋ, ਜਿਨ੍ਹਾਂ ਦੇ ਨਸ਼ੇ ਨਹੀਂ ਵੀ ਕਰਦੇ ਨਾ, ਉਹ ਵੀ ਸਾਥ ਦਿਓ, ਮੈਂ ਤੁਹਾਡਾ ਸਾਥ ਦੇਵਾਂ। ਸਾਰੇ ਇਕਮੁੱਠ ਹੋ ਕੇ ਇਹਨਾਂ ਸਰਕਾਰਾਂ ਨੇ ਕੁਛ ਨਹੀਂ ਕਰਨਾ। ਚੱਲਦਾ ਜੇ ਇੱਕੇ ਦਿਨ ਹੀ 10 ਬੰਦੇ ਨਾ ਫੜ ਕੇ ਫੜਾਤਾ ਤੇ ਆਖਿਓ ਕਮੇਟੀਆਂ ਬਣਾਈਆਂ ਜਾਣ।
ਜਗਤਾਰ ਸਿੰਘ ਜੀ, ਤੁਸੀਂ 3 ਦਿਨ ਤੋਂ ਜਿਹੜੇ ਆ ਡੀਸੀ ਆਫਿਸ ਦੇ ਬਾਹਰ ਗੇਟ ਤੇ ਖੜੇ ਹੋ, ਜਿੱਥੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਉੱਚ ਅਧਿਕਾਰੀ, ਜਿੰਨੇ ਵੱਡੇ ਅਫਸਰ ਰੋਜ਼ ਇਸ ਗੇਟ ਤੋਂ ਐਂਟਰ ਹੁੰਦੇ ਨੇ। ਕੋਈ ਤੁਹਾਡੇ ਨਾਲ ਆਣ ਕੇ ਕਿਸੇ ਨੇ ਰਾਬਤਾ ਕਾਇਮ ਕੀਤਾ? ਤੁਹਾਡੀ ਮੁਸ਼ਕਲ ਨੂੰ ਸੁਣਿਆ ਕਿਸੇ ਨੇ?
ਮੇਰੀ ਤੇ ਇਹ ਬੇਨਤੀ ਆ ਵੀ ਪਰਸੋਂ ਜਦੋਂ ਮੈਂ ਬੈਠਾ, ਉਦੋਂ ਮਾਣਯੋਗ ਸਾਡੇ ਸਤਿਕਾਰਯੋਗ ਭੈਣ ਜੀ ਸਬ ਇੰਸਪੈਕਟਰ ਆਏ ਸੀਗੇ। ਚਲੋ ਉਹ ਮੈਨੂੰ ਇਹੋ ਕਹਿੰਦੇ ਰਹੇ, ਬਾਬਾ ਜੀ ਉੱਠੋ ਤੁਸੀਂ, ਸਵੇਰੇ ਤੁਹਾਨੂੰ ਅਸੀਂ ਵਿਸ਼ਵਾਸ ਦਵਾ ਕੇ ਗਏ, ਮੈਂ ਐਸਐਸਪੀ ਸਾਹਿਬ ਦੇ ਮੱਥੇ ਲਾ ਕੇ ਤੁਹਾਡੀ ਕਾਰਵਾਈ ਕਰਾਉਂਗੀ ਜੋ ਤੁਹਾਡੇ ਪੰਜਾਬ ਭਿੱਖੀਵਿੰਡ 'ਚ ਨਸ਼ਾ ਵਿਕਦਾ। ਉਹ ਮੈਡਮ ਜੀ ਤੇ ਆਏ ਨਹੀਂ, 10 ਵਜੇ ਦਾ ਟਾਈਮ ਦਿੱਤਾ ਸੀ। ਕੱਲ੍ਹ ਨੂੰ ਮਾਣਯੋਗ ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਇੱਥੇ ਆਏ ਸੀ ਮੇਰੇ ਕੋਲ, ਉਹ ਵੀ ਵਿਸ਼ਵਾਸ ਦਿਵਾਉਂਦੇ ਸੀਗੇ ਵੀ ਤੁਸੀਂ ਉੱਠੋ ਤੇ ਮੈਂ 10 ਮਿੰਟਾਂ ਤੱਕ ਆ ਜਾਣਾ ਹੈ ਤੇ ਤੁਹਾਡੀ ਕਾਰਵਾਈ ਤੁਰੰਤ ਕਰਦੇ ਆ।
ਕਿਹੜੇ ਡੀਐਸਪੀ ਸਾਹਿਬ ਸਨ ਜਿਹੜੇ ਤੁਹਾਨੂੰ ਮਿਲ ਕੇ ਗਏ ਨੇ?
ਮੈਨੂੰ ਹੁਣ ਉਹਦਾ ਨਾਂ ਭੁੱਲ ਗਿਆ ਸੀਗਾ। ਆ ਹੁਣੇ ਤੁਹਾਡੇ ਸਾਹਮਣੇ ਲੰਘ ਕੇ ਗਏ ਆ ਸਾਹਿਬ, ਇੱਥੋਂ ਅੰਦਰੋਂ ਹੀ ਨਿਕਲੇ ਸੀਗੇ ਤੇ ਹੁਣ ਵੀ ਤੁਹਾਡੇ ਲਾਗੋਂ ਨਿਕਲ ਕੇ ਗਏ ਆ। ਚਲੋ ਬਹੁਤ ਵਧੀਆ ਅਫਸਰ ਸੀ, ਮੈਨੂੰ ਵਿਸ਼ਵਾਸ ਤੇ ਦਵਾਇਆ, ਪਰ ਮੁੜ ਕੇ ਆਏ ਨਹੀਂ ਗੇ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਪੰਜਾਬ ਸਰਕਾਰ ਤੋਂ? ਤੁਹਾਡੀ ਕੀ ਮੰਗ, ਅਗਲੀ ਮੰਗ ਕੀ ਹੈ? ਜੇ ਨਹੀਂ ਤੁਹਾਡੀ ਮੰਗ ਮੰਗੀ ਜਾਂਦੀ, ਨਹੀਂ ਪ੍ਰਸ਼ਾਸਨ ਤੁਹਾਡੀ ਗੱਲ ਨੂੰ ਸੁਣਦਾ, ਤੇ ਤੁਸੀਂ ਅਗਲਾ ਤੁਹਾਡਾ ਕਦਮ ਕੀ ਹੋਣਗੇ?
ਮੇਰਾ ਅਗਲਾ ਕਦਮ ਇਹ ਆ ਜੀ, ਜੇ ਤਾਂ ਮੇਰੀ ਕਾਰਵਾਈ ਹੁੰਦੀ ਠੀਕ ਆ, ਤੇ ਨਹੀਂ ਤਾਂ ਮੇਰਾ ਧਰਨਾ ਜਿਹੜਾ ਇੱਥੇ ਜਾਰੀ ਰਹੂਗਾ। ਦੂਜੀ ਬੇਨਤੀ ਇਹ ਆ ਵੀ ਜਿਹੜੇ ਆਪਣੇ ਪੰਜਾਬ ਵਾਲੇ ਆ, ਹੁਣ ਲੋਕ ਸਭਾ ਵੋਟਾਂ ਆ ਗਈਆਂ ਆ, ਮੇਰਾ ਕਿਸੇ ਪਾਰਟੀ ਨਾਲ ਕੋਈ ਸਬੰਧ ਨਹੀਂ ਜੀ, ਮੇਰਾ ਆ ਪੰਜਾਬ ਦੀ ਜਵਾਨੀ ਨਾਲ ਸਬੰਧ। ਭਰਾਵੋ, ਜਿਹੜੇ ਤੁਹਾਡੇ ਕੋਲ ਵੋਟਾਂ ਲੈਣ ਆਉਂਦੇ ਆ, ਉਹਨਾਂ ਨੂੰ ਪੁੱਛੋ ਵੀ ਨਸ਼ਾ ਬੰਦ ਕਰਤਾ ਜੇ, ਦੱਸੋ ਹੁਣ ਕਿੰਨੇ ਦਿਨਾਂ 'ਚ ਬੰਦ ਹੋ ਜਾਊਗਾ। ਹੋਰ ਮੇਰਾ ਕੋਈ ਸਵਾਲ ਨਹੀਂਗਾ। ਪੰਜਾਬ ਸਰਕਾਰ ਕੋਲੋਂ ਪੁੱਛੋ, ਜਿਹੜੇ ਤੁਹਾਡੇ ਤੋਂ ਵੋਟਾਂ ਲੈਣ ਆਉਂਦੇ ਆ ਵੀ ਨਸ਼ੇ ਦਾ ਵਾਅਦਾ ਕੀਤਾ, ਬੰਦ ਹੋ ਗਿਆ? ਨਾ ਤਾਂ ਬੀਬੀਆਂ ਦੇ ਖਾਤੇ ਵਿੱਚ ਕੋਈ 1000 ਰੁਪਈਆ ਆਇਆ ਆ। ਪਹਿਲਾਂ ਇਹ ਮੁੱਖ ਮੰਤਰੀ ਸਾਹਿਬ ਆਂਹਦੇ ਨਾ ਕਿਸੇ ਅਧਿਆਪਕ ਨੂੰ ਟੈਂਕੀਆਂ ਤੇ ਚੜ੍ਹਨਾ ਪਊਗਾ, ਨਾ ਸਾਡੀਆਂ ਭੈਣਾਂ ਜਿਹੜੀਆਂ ਨਰਸਾਂ ਆ ਉਹਨਾਂ ਨੂੰ ਕੋਈ ਧਰਨਾ ਲਾਉਣਾ ਪਊਗਾ, ਨਾ ਕੋਈ ਕਿਸਾਨ ਖੁਦਕੁਸ਼ੀ ਕਰੂਗਾ। ਅੱਜ ਖੁਦਕੁਸ਼ੀਆਂ ਕਰਨੋਂ ਹਟ ਗਏ, ਕਿਸਾਨ ਖੁਦਕੁਸ਼ੀਆਂ ਕਰਨ ਡਏ ਆ, ਭੈਣਾਂ ਸਾਡੀਆਂ ਦੇ ਡੰਡੇ ਵਰਨ ਡਏ ਆ, ਧਰਨੇ ਲੱਗਣ ਡਏ ਆ। ਪੰਜਾਬ ਦੇ ਵਿੱਚ ਮੇਨ ਮੁੱਦਾ ਜਿਹੜਾ ਨਸ਼ੇ ਦਾ ਆ, ਬੇਰੁਜ਼ਗਾਰੀ। ਪੰਜਾਬ ਦੇ ਵਿੱਚ ਰੁਜ਼ਗਾਰ ਮਿਲਿਆ ਜਾਵੇ। ਇਹਦੇ 12-12 ਜਮਾਤਾਂ ਪੜ੍ਹੇ, ਪਲੱਸ 2 ਮੁੰਡੇ ਜਿਹੜੇ ਨਸ਼ਾ ਕਰਨ ਡਏ, ਨਸ਼ੇ ਦਾ ਸੇਵਨ ਕਰਨ ਡਏ ਆ। ਨਸ਼ੇ ਦੇ ਵਿੱਚ ਸਾਡੀਆਂ ਪੰਜਾਬ ਦੀਆਂ ਲੜਕੀਆਂ, ਬੀਬੀਆਂ ਵੀ ਘੱਟ ਨਹੀਂ ਗੀਆਂ। ਆ ਰੋਜ਼ ਵੀਡੀਓ ਵੇਖਦੇ ਆ, ਨਸ਼ੇ ਦੇ ਵਿੱਚ ਨਸ਼ਾ ਲੈ ਕੇ ਕਿਸ ਤਰ੍ਹਾਂ ਘਾਹ ਫੂਸ ਦੇ ਵਿੱਚ, ਜੰਗਲਾਂ ਦੇ ਵਿੱਚ ਜਿੱਥੇ ਬੂਟੀ ਹੁੰਦੀ ਆ, ਸ਼ਹਿਰਾਂ ਦੇ ਵਿੱਚ ਉੱਥੇ ਝੂਮਦੀਆਂ ਫਿਰਦੀਆਂ, ਸੜਕਾਂ ਦੇ ਵਿੱਚ ਨਸ਼ੇ ਦੇ ਨਾਲ ਝੂਮਦੀਆਂ ਫਿਰਦੀਆਂ ਏ।
ਜੇਕਰ ਗੱਲ ਕਰ ਲਈਏ ਲੋਕ ਸਭਾ ਦੀਆਂ ਚੋਣਾਂ ਦੀ, ਜਗਤਾਰ ਸਿੰਘ ਜੀ, ਤੁਸੀਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਆ, ਉੱਥੇ ਕੱਲੀ ਆਮ ਆਦਮੀ ਪਾਰਟੀ ਨਹੀਂ, ਉੱਥੇ ਬੀਜੇਪੀ ਵੀ ਵੋਟ ਮੰਗਣ ਆਏਗੀ, ਉੱਥੇ ਅਕਾਲੀ ਦਲ ਵੀ ਵੋਟ ਮੰਗਣ ਆਊਗਾ। ਆਪਾਂ ਗੱਲ ਕਰ ਲਈਏ ਤੇ ਜੇ ਬੀਜੇਪੀ ਸਰਕਾਰ ਤੇ ਤੁਹਾਨੂੰ ਪਤਾ ਲੰਮੇ ਸਮੇਂ ਤੋਂ ਸਾਡੇ ਕਿਸਾਨ ਜਿਹੜੇ ਨੇ ਉਹ ਧਰਨਿਆਂ ਦੇ ਉੱਪਰ ਬੈਠੇ ਹੋਏ ਨੇ।
ਮੈਂ ਤਾਂ ਇਹ ਕਹੂੰਗਾ ਵੀ ਬੀਜੇਪੀ ਨੂੰ ਤਾਂ ਮੂੰਹ ਨਾ ਲਾਓ। 700 ਜਵਾਨ ਸਾਡਾ ਬਾਰਡਰਾਂ ਤੇ ਸ਼ਹੀਦ ਹੋ ਗਿਆ। ਅੱਜ ਸ਼ੰਭੂ ਬੈਰੀਅਰ ਤੇ ਹੁਣ ਸਾਡਾ ਨੌਜਵਾਨ ਮੁੰਡਾ ਨਾ ਗੋਲੀ ਮਾਰ ਕੇ ਮਾਰ ਦਿੱਤਾ। ਤੇ ਇਹ ਬੀਜੇਪੀ ਨੂੰ ਤਾਂ ਇੱਥੇ ਬਿਲਕੁਲ ਵੜਨ ਹੀ ਨਾ ਦਿਓ। ਤੇ ਜਿਹੜੇ ਦੂਜੇ ਆਉਂਦੇ ਆ, ਜਿਹਨੂੰ ਮਰਜ਼ੀ ਵੋਟਾਂ ਪਾ ਦਿਓ, ਪਰ ਸਿਰਫ ਇਹ ਇਹਨੂੰ ਪੁੱਛੋ ਜੇ ਪੰਜਾਬ ਦੀ ਜਵਾਨੀ ਬਚਾਓ, ਪੰਜਾਬ ਦੀ ਜਵਾਨੀ ਬਚਾਉਣ ਵਾਲਾ ਕੋਈ ਹੈਗਾ? ਦੂਜੀ ਬੇਨਤੀ ਮੈਂ ਇਹ ਕਰਦਾ ਵੀ ਮੁੱਖ ਮੰਤਰੀ ਸਾਹਿਬ, ਜੇ ਕੋਈ ਨਸ਼ੇ ਦੇ ਖਿਲਾਫ ਆਵਾਜ਼ ਉਠਾਉਂਦਾ ਤੇ ਉਹਦੇ ਤੇ ਪਰਚਾ ਕਰ ਦਿੱਤਾ ਜਾਂਦਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਘੱਲ ਦਿੱਤਾ ਜਾਂਦਾ। ਮਾਣਯੋਗ ਸਾਡੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਤੇ ਐਨਐਸਏ ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਉਹ ਲੋਕਾਂ ਦੇ ਪੁੱਤ ਬਚਾਉਂਦੇ ਸੀ, ਨਸ਼ੇ ਦੇ ਖਿਲਾਫ ਪ੍ਰਚਾਰ ਕਰਦੇ ਸੀਗੇ। ਕੀ ਉਹਨਾਂ ਨੇ ਮਾੜਾ ਕੰਮ ਕਰਤਾ ਸੀ? ਇਹ ਬੜੀ ਸਿਆਸਤ ਇਹਨਾਂ ਦੀ, ਉਹਨਾਂ ਨੂੰ ਪਤਾ ਸੀ ਕਦੇ ਉਹ ਅੱਗੇ ਨਾ ਆ ਜਾਵੇ, ਇਸ ਕਰਕੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਘੱਲਤਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਘੱਲਣ ਵਾਲੇ ਭ੍ਰਿਸ਼ਟ ਅਫਸਰ ਆ, ਜਿਹੜੇ ਪੈਸੇ ਲੈ ਕੇ ਨਸ਼ਾ ਵਿਕਾਉਂਦੇ ਆ।
ਤੁਸੀਂ ਡਿਬਰੂਗੜ੍ਹ ਜੇਲ੍ਹ ਦੀ ਗੱਲ ਕੀਤੀ ਜਾਂ ਐਨਐਸਏ ਦੀ ਗੱਲ ਕੀਤੀ, ਉੱਥੇ ਅਕਾਲੀ ਦਲ ਨੂੰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਅੰਮ੍ਰਿਤ ਸੰਚਾਰ ਕਰਵਾ ਰਹੇ ਸੀ, ਉਦੋਂ ਤਾਂ ਅਕਾਲੀ ਦਲ ਨੇ ਵੀ, ਬੀਜੇਪੀ ਨੇ ਵੀ ਰਲ ਮਿਲ ਕੇ, ਅਸੀਂ ਕਹਿ ਸਕਦੇ ਹਾਂ ਸਾਰੀਆਂ ਸਰਕਾਰਾਂ ਦਾ ਇਹੀ ਜ਼ੋਰ ਸੀ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ।
ਇਹ ਇਸ ਕਰਕੇ ਸੀਗਾ, ਉਹਨਾਂ ਨੂੰ ਪਤਾ ਸੀ ਭਾਈ ਅੰਮ੍ਰਿਤਪਾਲ ਸਿੰਘ ਇੱਕ ਸੱਚਾ ਸੁੱਚਾ ਸਿੰਘ, ਜੁਝਾਰੂ ਸਿੰਘ ਆ, ਉਹ ਅੱਗੇ ਨਾ ਆ ਜਾਵੇ, ਜੇ ਆ ਗਿਆ ਅੱਗੇ ਤੇ ਸਾਡੀ ਫੱਟੀ ਪੋਚੀ ਜਾਊ। ਜਿਹੜੇ ਉਦੋਂ ਉਹਦੇ ਬਰਖਲਾਫ ਬੋਲਦੇ ਸੀ, ਅੱਜ ਉਹਦੇ ਹੀ ਹੱਕ ਦੇ ਵਿੱਚ ਬੋਲਣ ਡਏ ਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਮੰਗ ਰੱਖੋਗੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਜਾਂ ਸਾਡੀ ਪੰਜਾਬ ਸਰਕਾਰ ਦੇ ਅੱਗੇ?
ਪ੍ਰਸ਼ਾਸਨ ਦੇ ਅੱਗੇ ਇਹੋ ਹੀ ਮੇਰੀ ਬੇਨਤੀ ਆ ਵੀ ਮੈਂ ਤੇ ਇਹੋ ਹੀ ਆਖੂੰਗਾ ਵੀ ਜੇ ਤੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰੋਗੇ ਤੇ ਠੀਕ ਆ, ਨਹੀਂ ਤੇ ਜਿਹੜੇ ਤੁਸੀਂ ਆਹ ਸੈਮੀਨਾਰ ਕਰਦੇ ਜੇ ਨਾ, ਉਹ ਬਾਹਰ ਵਾਲੇ ਹਾਥੀ ਦੇ ਦੰਦਾਂ ਵਾਂਗੂ ਲੋਕ ਵਿਖਾਵਾ ਝੂਠੇ ਆ। ਤੇ ਇੱਕ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਹੋਰ ਵੀ ਸਮਾਜ ਸੇਵੀ ਸੰਤ ਆ ਬਾਬਾ ਜੀ, ਉਹਨਾਂ ਨੂੰ ਬੇਨਤੀ ਕਰਦਾ, ਏਡੇ ਏਡੇ ਵੱਡੇ ਦਰਿਆ ਬੰਨ੍ਹ ਕੱਸੇ ਜੇ ਜਾਂ ਛੇਵਾਂ ਦਰਿਆ ਨਸ਼ਿਆਂ ਦਾ, ਇਹਨੂੰ ਵੀ ਬੰਨ੍ਹ ਦਿਓ। ਤੇ ਜਿਹੜੇ ਮੁੰਡੇ ਨਸ਼ਾ ਕਰਦੇ, ਉਹਨਾਂ ਦੇ ਮਾਪਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਇਕੱਠੇ ਹੋ, ਬਾਬਿਆਂ ਦੇ ਚਰਨੀਂ ਆਓ, ਬਾਬਿਆਂ ਦੀ ਚਰਨਾਂ ਦੀ ਧੂੜ ਆਪਦੇ ਉੱਤੇ ਪਾਓ ਤੇ ਬਾਬਿਆਂ ਦਾ ਸਹਿਯੋਗ ਦਿਓ ਤੇ ਨਸ਼ਾ ਵਿਰੋਧੀ ਮਿਸ਼ਨ ਕੱਫਣ ਬੋਲ ਪਿਆ ਪੰਜਾਬ ਤੁਹਾਡੇ ਨਾਲ ਹੀ ਦਾ ਸਹਿਯੋਗ ਦਿਓ। ਇਕੱਠੇ ਹੋ ਕੇ ਪੰਜਾਬ ਦੀ ਜਵਾਨੀ ਬਚਾਈਏ ਤੇ ਪੰਜਾਬ ਨੂੰ ਜਵਾਨੀ ਨੂੰ ਜਿਹੜਾ ਆ ਨਸ਼ੇ ਦੇ ਰਾਹ ਪਈ ਇਹਦੇ ਤੋਂ ਬਚਾਈਏ।
ਇਹ ਸਨ ਸਿੰਘ ਜੀ, ਜਿੱਥੇ ਉਹਨਾਂ ਨੇ ਸਾਰੀਆਂ ਸਰਕਾਰਾਂ ਨੂੰ ਆਪਣੇ ਕੋਸਿਆ, ਉੱਥੇ ਉਹਨਾਂ ਨੇ ਇੱਕ ਗੁਹਾਰ ਲਾਈ ਹੈ। ਸਾਡੀਆਂ ਜਿਹੜੀਆਂ ਸੰਪਰਦਾਵਾਂ ਨੇ, ਨਿਹੰਗ ਜਥੇਬੰਦੀਆਂ ਨੇ ਜਾਂ ਸਮਾਜ ਸੇਵੀ ਸੰਪਰਦਾਵਾਂ ਨੇ, ਉਹਨਾਂ ਨੇ ਕਿਹਾ ਕਿ ਜੇ ਹੜ੍ਹ ਆਏ ਸੀ ਤੇ ਤੁਸੀਂ ਵੱਡੇ ਵੱਡੇ ਹੜ੍ਹਾਂ ਨੂੰ ਜਿਹੜੇ ਉਹ ਬੰਨ੍ਹ ਲਾ ਦਿੱਤੇ, ਆਪਾਂ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਉਹਨੂੰ ਵੀ ਬੰਨ੍ਹ ਲਾਈਏ ਤੇ ਆਓ ਸਾਰੇ ਰਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਬਚਾਈਏ। ਇਹ ਸਨ ਜਗਤਾਰ ਸਿੰਘ ਜੀ। ਤੁਸੀਂ ਦੇਖ ਰਹੇ ਹੋ Varish news 24, ਮੈਂ ਜੀਵਨ ਜੱਜ ਦੇ ਨਾਲ ਪ੍ਰਗਟ ਸਿੰਘ।